ਹਾਂਜੀ ਖਾਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਫੇਰ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ, ਰਿਮਾਂਡ ਖਤਮ ਹੋ ਰਿਹਾ ਸੀ ਦਾ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਤਾਂ ਉਦੋਂ ਵੀ ਇਹੀ ਰਿਕੁਐਸਟ ਸੀ ਕਿ ਇਹਨਾਂ ਤੋਂ ਕੋਈ ਚੀਜ਼ ਰਿਕਵਰ ਨਹੀਂ ਹੋਣੀ। ਰਿਕਵਰ ਆਲਰੇਡੀ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਉਹ ਰਿਕਵਰ ਹੋ ਚੁੱਕਾ, ਫਰਦਰ ਕੋਈ ਰਿਕਵਰੀ ਨਹੀਂ ਕਰਨੀ। ਮੋਬਾਈਲ ਵਗੈਰਾ ਵੀ ਇਹਨਾਂ ਨੂੰ ਹੈਂਡਓਵਰ ਕੀਤਾ ਹੋਇਆ ਹੈ। ਅੱਜ ਮੈਨੂੰ ਉਮੀਦ ਬਹੁਤ ਹੈ ਕਿ ਅੱਜ ਜਿਹੜਾ ਇਹ ਜੁਡੀਸ਼ੀਅਲ ਰਿਮਾਂਡ ਬਣਦਾ, ਪੁਲਿਸ ਰਿਮਾਂਡ ਨਹੀਂ ਬਣਦਾ।
ਤੁਸੀਂ ਇਹਦੇ ਅਪੀਲ ਕਰੋਗੇ?
ਹਾਂ, ਅਸੀਂ ਬਹਿਸ ਕਰਾਂਗੇ। ਜੇ ਅਗਰ ਪੁਲਿਸ ਰਿਮਾਂਡ ਮੰਗਦੇ ਨੇ ਤਾਂ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਜਦੋਂ ਆਲਰੇਡੀ ਕੋਈ ਵੈਪਨ ਰਿਕਵਰੀ ਨਹੀਂ ਇਸ ਦੇ ਵਿੱਚ ਹੋਣਾ ਤੇ ਜਿਹੜੇ ਨਿੱਕੀਆਂ ਮੋਟੀਆਂ ਚੀਜ਼ਾਂ ਰਿਕਵਰ ਹੋ ਚੁੱਕੀਆਂ ਨੇ ਤੇ ਇਸ ਦੇ ਵਿੱਚ ਫਰਦਰ ਜਿਹੜੀ ਰਿਕਵਰੀ ਦੀ ਨਹੀਂ ਕੋਈ ਲੋੜ, ਤੇ ਮੈਟਰ ਆਫ ਐਵੀਡੈਂਸ ਹੈ ਬਲਾਈਂਡ ਮਰਡਰ।
ਖਹਿਰਾ ਸਾਹਿਬ, ਇਹੋ ਜਿਹੇ ਇਲਜ਼ਾਮ ਬੇਤੁਕੇ ਲਾਏ ਜਾ ਰਹੇ ਨੇਗੇ, ਕੀ ਕਹਿਣਾ ਚਾਹੁੰਦੇ ਹੋ? ਕਾਫੀ
ਦੇਖੋ, ਇਹ ਚਲਾਨ ਦਾ ਪਾਰਟ ਬਣਦੇ ਜਾਂ ਨਹੀਂ ਬਣਦੇ, ਇਹ ਜੋ ਮਰਜ਼ੀ ਬੋਲੀ ਜਾਣ, ਸੋਸ਼ਲ ਮੀਡੀਆ ਜੋ ਮਰਜ਼ੀ ਲੋਕ ਬੋਲੀ ਜਾਣ, ਝੂਠੇ ਬੰਦੇ ਫਸਾਏ ਨੇ, ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਸ ਲੇਡੀ ਨੂੰ ਲੱਖਾਂ ਲੋਕ ਨਫ਼ਰਤ ਕਰਦੇ ਸੀ, ਉਹ ਕੌਣ ਇਸ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰ ਗਿਆ ਪਤਾ ਨਹੀਂ।
ਅੱਛਾ, ਕਹਿ ਦੱਸੋ, ਆਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਤੁਸੀਂ ਸਹਿਮਤ ਹੋ?
ਨਹੀਂ, ਪੋਸਟਮਾਰਟਮ ਤਾਂ ਦੇਖੋ, ਉਹਦਾ ਮਰਡਰ ਤਾਂ ਐਡਮਿਟਡ ਹੀ ਹੈ। ਜੇ ਫੋਰ ਐਗਜ਼ਾਮਪਲ ਮਰੀ ਤਾਂ ਹੈ ਹੀ ਹੈ ਨਾ ਜੀ ਉਹ। ਸਾਡਾ ਪੁਆਇੰਟ ਇੰਨਾ ਹੈ ਕਿ ਇਹਨਾਂ ਬੰਦਿਆਂ ਨੇ ਮਰਡਰ ਨਹੀਂ ਕੀਤਾ, ਹੋਰ ਕਿਸੇ ਨੇ ਕੀਤਾ, ਸਾਡਾ ਕੋਈ ਲਿੰਕ ਨਹੀਂ।
ਜੀ, ਅੱਜ ਤੁਹਾਡੇ ਨਾਲ ਆਪਣਾ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ ਸਾਹਿਬ ਵੀ ਆਏ?
ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਬਾਬਾ ਹਰਦੀਪ ਸਿੰਘ ਦਲ ਖਾਲਸਾ ਤੋਂ ਆਏ ਹੋਏ ਨੇ, ਕਾਫੀ ਸੰਗਤ ਵੀ ਨਾਲ ਆਈ ਹੈ। ਸਭ ਨੂੰ ਪਤਾ ਹੈ ਕਿ ਉਹ ਲੇਡੀ ਜਿਹੜੀ ਗਲਤ ਸੀ, ਉਹਨੇ ਬਹੁਤ ਸੁਸਾਇਟੀ 'ਚ ਬੱਚਿਆਂ ਦਾ ਬੇੜਾ ਗਰਕ ਕੀਤਾ ਹੈ, ਤਾਂ ਇਹ ਬੰਦੇ ਜਿਹੜੇ ਝੂਠੇ ਫਸਾਏ ਨੇ।
ਅੰਮ੍ਰਿਤਪਾਲ ਦਾ ਮਹਿਰੋਂ ਦਾ ਵੀ ਕੇਸ ਤੁਸੀਂ ਲੜੋਗੇ?
ਹਾਂ, ਮੈਂ ਹੀ ਲੜ ਰਿਹਾ ਜੀ। ਹਾਂ, ਉਹ ਤਾਂ ਜੋ ਮਰਜ਼ੀ ਜੀ, ਹੁਣ ਸਟੇਟ ਆਪਦੇ ਬੰਦੇ ਭੇਜ ਦਿੰਦੀ ਹੁੰਦੀ ਹੈ, ਕੋਈ ਚੱਕਰ ਨਹੀਂ ਇਸ ਦੇ ਵਿੱਚ, ਉਹ ਕੇਸ ਮੈਂ ਹੀ ਲੜ।
ਪਰ ਲੋਕ ਕਹਿੰਦੇ ਕਾਨੂੰਨ ਦਾ ਕੰਮ ਹੈਗਾ, ਇਹ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਸਰ, ਹੋਇਆ ਹੀ ਕੁਛ ਨਹੀਂ, ਕਾਨੂੰਨ ਅਸੀਂ ਹੱਥ 'ਚ ਲਿਆ ਹੀ ਨਹੀਂ। ਮੌਤ ਬਾਰੇ ਤਾਂ ਅਸੀਂ ਪਹਿਲੋਂ ਕਹਿੰਦੇ ਆ ਕਿ ਮੌਤ ਕਿਸ ਦਾ ਹੁੰਦਾ, ਕਤਲ ਕਿਸ ਨੇ ਕੀਤਾ, ਸਾਨੂੰ ਕੀ ਪਤਾ ਉਸ ਦੇ ਵਿੱਚ।
ਅੱਛਾ, ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਦੇ ਲਗਾਏ ਜਾ ਰਹੇ ਹਨ ਇਲਜ਼ਾਮ ਵੀ ਉਹ ਵਿਦੇਸ਼ ਭੱਜ ਗਿਆ, ਤੁਸੀਂ ਮੰਨਦੇ ਹੋ ਵੀ ਉਹਨੂੰ ਨਿਆਂਪਾਲਿਕਾ ਦਾ ਪੇਸ਼ ਕਰਨਾ ਚਾਹੀਦਾ?
ਨਹੀਂ ਜੀ, ਸਾਨੂੰ ਤਾਂ ਡਾਊਟ ਹੈ ਜੀ, ਪੁਲਿਸ ਦੇ ਕੋਲ ਹੈ ਇਹ। ਪੁਲਿਸ ਅੱਗੇ ਕੇਪੀਐਸ ਗਿੱਲ ਵੀ ਇਹੀ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕੈਨੇਡਾ ਤੇ ਅਮਰੀਕਾ ਚਲੇ ਗਿਆ, ਪਿੱਛੋਂ ਫੇਕ ਐਨਕਾਊਂਟਰ ਕਰ ਦਿੰਦਾ ਸੀ। ਸਾਨੂੰ ਖਾਸ ਕਰਕੇ ਪੰਜਾਬ ਪੁਲਿਸ ਤੇ ਬਠਿੰਡਾ ਪੁਲਿਸ ਤੇ ਕੋਈ ਯਕੀਨ ਆ ਚੱਕਰ ਹੈ।
ਤੁਹਾਨੂੰ ਲੱਗਦਾ ਹੈ ਵੀ ਤੁਸੀਂ ਵੀ ਉਹਨਾਂ ਨੂੰ ਅਪੀਲ ਕਰੋਗੇ ਮਤਲਬ ਤੁਹਾਡੇ ਮਹਿਰੋਂ ਨੂੰ ਆਪਦੀ ਅਰੈਸਟ ਪਾਵੇ, ਕਾਨੂੰਨ ਅੱਗੇ ਆਵੇ?
ਸਰ, ਸਾਨੂੰ ਪਤਾ ਹੀ ਨਹੀਂ, ਜੇ ਪਤਾ ਹੋਵੇ ਤਾਂ ਸਰੈਂਡਰ ਕਰਕੇ, ਪਹਿਲੀ ਗੱਲ ਤਾਂ ਮੇਰੀ ਸਰੈਂਡਰ ਦੀ ਗੱਲ ਸੁਣੋ, ਐਸ ਪੁਲਿਸ ਕੋਲ ਸਰੈਂਡਰ ਕਰਾਂਗੇ ਜਿਨ੍ਹਾਂ ਨੇ ਕਿੰਨੇ ਬੱਚੇ ਮਾਰਤੇ ਨੇ ਆਪਦੇ ਸੀਏ ਸਟਾਫ ਦੇ ਅੰਦਰ, ਕੋਈ ਐਕਸ਼ਨ ਲਿਆ? ਜੇ ਫੋਰ ਐਗਜ਼ਾਮਪਲ ਜੇ ਬੰਦਾ ਬਾਹਰ ਹੈ, ਤੁਹਾਡੀ ਗੱਲ ਤੇ ਐਡਮਿਟ ਕਰ ਲੈਂਦੇ ਆਪਾਂ, ਉਹ ਬੰਦਾ ਬਾਹਰ ਹੈ ਤੇ ਮੇਰੀ ਮੱਤ ਮਾਰੀ, ਮੈਂ ਸਰੈਂਡਰ ਕਰਾ ਦੂੰਗਾ, ਇਹ ਕੱਲ੍ਹ ਨੂੰ ਕਤਲ ਕਰ ਦੇਣਗੇ। ਕਿੰਨੇ ਕਿੰਨੇ ਗੋਨਿਆਣੇ ਵਾਲੇ ਮਰਡਰ ਕੇਸ ਦਾ ਕੀ ਹੋਇਆ? ਸਾਨੂੰ ਬਠਿੰਡਾ ਪੁਲਿਸ ਤੇ ਕੋਈ ਯਕੀਨ ਨਹੀਂ, ਇਹਨਾਂ ਨੂੰ ਕਿਤੇ ਵੀ ਉਹ ਬੰਦੇ ਮਿਲ ਗਏ, ਕਦੋਂ ਮਰਜ਼ੀ ਫੇਕ ਐਨਕਾਊਂਟਰ ਕਰ ਸਕਦੇ ਨੇ। ਇਸ ਵਕਤ ਪੰਜਾਬ ਦਾ ਬਹੁਤ ਬੁਰੇ ਹਾਲਾਤ।
ਕਿਹੜੀ ਪੁਲਿਸ ਦੇ ਕਿਹੜੀ ਪੁਲਿਸ ਦੇ ਕੀ ਨਾ ਤੁਹਾਨੂੰ ਜੀ?
ਸਾਨੂੰ ਪੰਜਾਬ ਪੁਲਿਸ ਤੇ ਦਾ ਯਕੀਨ ਹੀ ਹੈ ਨਹੀਂ ਇਹਨਾਂ ਤੇ, ਕਦੋਂ ਮਰਜ਼ੀ ਫੇਕ ਐਨਕਾਊਂਟਰ। ਜਦੋਂ ਅੱਵਲ ਤਾਂ ਇਹਨਾਂ ਦੀ ਅਰੈਸਟ ਹੀ ਕਰ ਸਕਦੇ ਨੇ, ਆਪਦੇ ਕੋਲ ਹੀ ਹੋਊਗਾ। ਜੇ ਕਿਤੇ ਖੁਦਾ ਨਾ ਖਾਸਤਾ ਬੰਦਾ ਬਾਹਰ ਹੋਇਆ ਤਾਂ ਕੋਰਟ 'ਚ ਸਰੈਂਡਰ ਕਰਾਂਗੇ ਅਸੀਂ, ਇਹਨਾਂ ਕੋਲ ਸਰੈਂਡਰ ਕਿਵੇਂ ਕਰਾਂਗੇ? ਸੋ ਇਸ ਕਰਕੇ ਕੋਈ ਸਰੈਂਡਰ ਦੀ ਗੱਲ ਨਹੀਂ, ਉਹ ਝੂਠੀ ਗੱਲ ਫੈਲਾਈ ਜਾ ਰਹੀ ਹੈ ਪੰਜਾਬ ਦੀ ਅੰਦਰ।